ਦੇ ਅੱਗੇ ਜਵਾਬ ਨਹੀਂ ਦੇ ਸਕਿਆ, ਮੈਂ ਨਾ ਨਹੀਂ ਕਰ ਸਕਿਆ, ਕਿਉਂਕਿ ਮੇਰੀ ਬਣਦੀ ਬਹੁਤ ਹੈ। ਸਾਧ ਸੰਗਤ ਜੀ, ਜੇ ਕਰਕੇ ਸਾਡੀ ਦੁਨੀਆ ਦੇ ਵਿੱਚ ਵਿਚਰਦਿਆਂ ਦੁਨਿਆਵੀ ਬੰਦਿਆਂ ਦੇ ਨਾਲ ਦਿਲੋਂ ਸਾਂਝ ਪੈ ਜਾਂਦੀ ਹੈ, ਦਿਲੋਂ ਬਣ ਆ ਜਾਂਦੀ ਹੈ, ਤੁਸੀਂ ਆਪ ਹੀ ਅੰਦਾਜ਼ਾ ਲਾ ਕੇ ਦੇਖ ਲਓ ਆਪਣੇ ਅੰਦਰ ਕਿ ਕਿਵੇਂ ਉਸ ਦੇ ਨਾਲ ਅਸੀਂ ਪਿਆਰ ਦੀਆਂ ਪੀਂਘਾਂ ਪਾ ਲੈਂਦੇ ਹਾਂ, ਕਿਵੇਂ ਉਸ ਦੇ ਕੋਲ ਬੈਠਦੇ ਹਾਂ, ਕਿਵੇਂ ਉਸ ਦਾ ਕਹਿਣਾ ਮੰਨਦੇ ਹਾਂ। ਤੇ ਸਾਧ ਸੰਗਤ ਜੀ, ਜਿਹੜਾ ਮੇਰਾ ਮਾਲਕ, ਜਿਹੜਾ ਮੇਰਾ ਠਾਕੁਰ, ਜਿਹੜਾ ਮੇਰਾ ਸੁਆਮੀ, ਹਰ ਥਾਂ ਤੇ ਸਾਡੀ ਰੱਖਿਆ ਕਰਨ ਵਾਲਾ, ਸਾਡੀ ਪਾਲਣਾ ਕਰਨ ਵਾਲਾ, ਜੇ ਉਸ ਪਰਮਾਤਮਾ ਵਾਹਿਗੁਰੂ ਦੇ ਨਾਲ ਸਾਡੀ ਬਣ ਆ ਜਾਂਦੀ ਹੈ ਨਾ, ਤੇ ਭਾਈ ਫਿਰ ਉਹਦੇ ਚਰਨਾਂ ਦੇ ਨਾਲ ਐਸੀ ਪ੍ਰੀਤ ਪੈ ਜਾਂਦੀ ਹੈ ਕਿ ਉਹਦੇ ਬਚਨਾਂ ਨੂੰ ਕਦੀ ਇਨਕਾਰ ਨਹੀਂ ਹੁੰਦਾ। ਜਦੋਂ ਵੀ ਮੇਰੇ ਗੁਰੂ ਨੇ ਕੋਈ ਬਚਨ ਕਰਨਾ, ਸੱਤ ਸੱਤ ਬਚਨ ਸਿਰ ਮੱਥੇ ਸੱਤ ਕਰਕੇ ਮੰਨ ਲੈਣਾ। ਸਾਧ ਸੰਗਤ ਜੀ, ਭਾਵੇਂ ਦੁਨਿਆਵੀ ਤੌਰ ਤੇ ਕੋਈ ਘਾਟਾ ਕਿਉਂ ਨਾ ਪੈਂਦਾ ਹੋਵੇ, ਕੋਈ ਵਾਧਾ ਕਿਉਂ ਨਾ ਪੈਂਦਾ ਹੋਵੇ। ਅਸੀਂ ਦੁਨੀਆ ਦੇ ਵਿੱਚ ਦੇਖਦੇ ਹਾਂ ਕਿ ਅਸੀਂ ਗੱਲ ਉਹ ਮੰਨਦੇ ਹਾਂ ਜਿਹਦੇ ਵਿੱਚ ਸਾਨੂੰ ਵਾਧਾ ਹੈ, ਜਿਹਦੇ ਵਿੱਚ ਸਾਨੂੰ ਕੋਈ ਦੁਨਿਆਵੀ ਲਾਭ ਹੈ, ਤੇ ਜਿੱਥੇ ਘਾਟਾ ਪੈ ਰਿਹਾ ਹੋਵੇ ਅਸੀਂ ਉਹ ਗੱਲ ਮੰਨਣ ਦੇ ਲਈ ਤਿਆਰ ਨਹੀਂ ਹੁੰਦੇ। ਪਰ ਮੇਰਾ ਮਾਲਕ ਜਦੋਂ ਕੋਈ ਬਚਨ ਕਰ ਦਿੰਦਾ, ਭਾਵੇਂ ਦੁਨਿਆਵੀ ਤੌਰ ਤੇ ਸਾਨੂੰ ਕੋਈ ਘਾਟਾ ਵੀ ਪੈਂਦਾ ਹੋਵੇ, ਤਾਂ ਵੀ ਗੁਰੂ ਦੇ ਪਿਆਰੇ, ਗੁਰੂ ਦੇ ਭਗਤ ਜਨ ਸਤ ਬਚਨ ਕਹਿ ਕੇ ਅੱਗੇ ਸਿਰ ਨਿਵਾ ਦਿੰਦੇ ਐ। ਸਾਧ ਸੰਗਤ ਜੀ, ਇਤਿਹਾਸ ਦੇ ਵਿੱਚ ਅਸੀਂ ਬਚਨ ਪੜ੍ਹਦੇ ਹਾਂ, ਧੰਨ ਗੁਰੂ ਨਾਨਕ ਦੇਵ ਮਹਾਰਾਜ ਚਰਨਾਂ ਦੇ ਵਿੱਚ ਭਾਈ ਲਹਿਣਾ ਜੀ ਜੁੜੇ ਐ, ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਬੜੀ ਪ੍ਰੀਖਿਆ ਕੀਤੀ ਹੈ। ਇੰਨੀ ਸਖਤ ਪ੍ਰੀਖਿਆ ਕੀਤੀ ਹੈ ਕਿ ਵੱਡੇ ਵੱਡੇ ਗੁਰੂ ਦੇ ਸਿੱਖ ਵੀ ਉਸ ਪ੍ਰੀਖਿਆ ਦੇ ਵਿੱਚ ਪਿੱਛੇ ਰਹਿ ਗਏ। ਮੇਰੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਬਚਨ ਕੀਤਾ ਕਿ ਮੁਰਦੇ ਨੂੰ ਖਾਓ। ਵੇਖੋ, ਮੁਰਦੇ ਨੂੰ ਖਾਓ। ਤੇ ਗੁਰੂ ਦੇ ਸਿੱਖਾਂ ਨੇ, ਕਹਿਣ ਵਾਲਿਆਂ ਨੇ ਕਹਿ ਦਿੱਤਾ, ਮਹਾਰਾਜ, ਛਕਣ ਦੇ ਲਈ, ਖਾਣ ਦੇ ਲਈ ਖੀਰਾਂ ਨੇ, ਪੂੜੇ ਨੇ, ਚੰਗੇ ਚੰਗੇ ਪਦਾਰਥ ਬਣਦੇ ਨੇ, ਤੇ ਮਹਾਰਾਜ ਤੁਹਾਨੂੰ ਕੀ ਹੋ ਗਿਆ, ਮੁਰਦੇ ਵੀ ਕੋਈ ਖਾਂਦਾ ਹੈ? ਮੁਰਦਿਆਂ ਨੂੰ ਕੌਣ ਖਾਂਦਾ ਹੈ ਮਹਾਰਾਜ? ਇਹ ਤੇ ਸਾਡਾ ਕੋਈ ਭੋਜਨ ਨਹੀਂ ਹੈ, ਇਹ ਤੇ ਸਾਡੀ ਕੋਈ ਖੁਰਾਕ ਨਹੀਂ ਹੈ। ਸਾਧ ਸੰਗਤ ਜੀ, ਸਾਰਿਆਂ ਨੇ ਇਨਕਾਰ ਕਰ ਦਿੱਤਾ। ਜਦੋਂ ਭਾਈ ਲਹਿਣੇ ਨੂੰ ਹੁਕਮ ਹੋਇਆ ਤੇ ਭਾਈ ਲਹਿਣੇ ਨੇ ਅੱਗੋਂ ਸੱਤ ਕਹਿ ਕੇ ਬਚਨ ਕਰ ਦਿੱਤਾ, ਮਹਾਰਾਜ ਹੁਕਮ ਕਰੋ, ਮਹਾਰਾਜ ਇਸ ਮੁਰਦੇ ਨੂੰ ਪੈਰਾਂ ਵੱਲੋਂ ਖਾਣਾ ਸ਼ੁਰੂ ਕਰਾਂ।